ਕੀ ਕਹਿ ਰਹੀ ਫਿਰ ਕਣਕ ਆਪਣੀ?
ਤਾਂ ਬਹਿੰਦੀ ਲੱਗਦੀ ਆ।
ਠੀਕ।
ਆ ਆ ਵੀ ਨਹੀਂ ਪਾਈ ਚਿੜੀ।
ਲਓ ਵੀ ਦੋਸਤੋ, ਤਰੀਕ ਇਕੱਤੀ, ਲਾਸਟ ਦਿਨ ਦੋ ਹਜ਼ਾਰ ਚੌਵੀ ਦਾ, ਤੇ ਅੱਜ ਆਪਾਂ ਆਏ ਸੀਗੇ ਖੇਤ ਫੀਡਰ ਚਲਾਉਣ ਤੇ ਸੂਰਜ ਦੇਵਤਾ ਨੇ ਵੀ ਦਰਸ਼ਨ ਦਿੱਤੇ ਅੱਜ। ਤੇ ਉਧਰ ਸੋਲਰ ਵਾਲੀ ਮੋਟਰ ਵੀ ਚਲਾਤੀ, ਇੱਧਰ ਬੋਰ ਵੀ ਚਲਾਤਾ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਜੁੜੇ ਰਹੋ ਬਲੌਗ ਦੇ ਨਾਲ ਤੇ ਦਿਖਾਉਣੇ ਆ ਤੁਹਾਨੂੰ ਮਾਹੌਲ ਚਾਲ ਕਿਵੇਂ ਤਾਰਦੇ ਆਪਾਂ ਪਾਣੀ ਫਿਰ ਥੱਲੇ। ਦੋ ਤਿੰਨ ਦਿਨ ਲਗਾਤਾਰ ਚਲਾਉਣੇ, ਫਿਰ ਆ ਸੁੱਕ ਜੂ ਉੱਤੋਂ ਤੋਂ ਪਾਣੀ, ਫਿਰ ਵੇਹਣੇ ਆ ਜੇ ਲਾਈਟ ਆਉਂਦੀ ਹੈ ਤਾਂ ਮੋਟਰ ਚਲਾ ਦਾਂਗੇ। ਇਹ ਰੱਬ ਦੇ ਰੰਗ ਆ ਕਹਿੰਦੇ ਦੋਸਤੋ, ਕਿਤੇ ਪਾਣੀ ਥੱਲੇ ਜਾਈ ਜਾਂਦਾ ਜਮਾਂ ਸੱਤ ਸੌ ਅੱਠ ਸੌ ਫੁੱਟ ਤੇ, ਇੱਥੇ ਜਮਾਂ ਬਾਹਰ ਹੀ ਆਇਆ ਖੜਾ, ਜ਼ੀਰੋ ਇੰਚ ਤੇ ਫਿਰਦਾ ਇੱਥੇ ਤਾਂ। ਕਾਫੀ ਚਿਰ ਬਾਅਦ ਸੰਘਰਸ਼ ਕਰਕੇ ਫੀਡਰ ਆਪਾਂ ਸਟਾਰਟ ਕਰ ਲਿਆ, ਜਿਹਦਾ ਆਪਾਂ ਮਗਲਾ ਬਦਲਿਆ ਸੀਗਾ। ਪੂਰੇ ਦੋ ਵਜੇ ਧੁੱਪ ਕੱਢੀ ਰੱਬ ਨੇ, ਪਾਣੀ ਪੂਣੀ ਚੱਕ ਲਿਆ। ਕਾਫੀ ਸੰਘਰਸ਼ ਕਰਨਾ ਪਿਆ ਫੀਡਰ ਨਾਲ। ਦੇਖੋ ਦੋਸਤੋ ਸਫਾਈ ਹੁੰਦੀ ਇੱਧਰ,
ਉੱਥੇ ਹੀ ਅੱਗੇ ਚੱਲਦਾ ਸੀ ਨਾ ਨਾ ਹਲਾ।
ਇੱਥੇ ਕਾਫੀ ਏਰੀਆ ਸੇਮ ਦੀ ਮਾਰਚ ਹੈ। ਤੇ ਬਿਜਲੀ ਵਾਲੇ ਬਾਈਆਂ ਨੂੰ ਕੀਤੀ ਹੈ ਬੇਨਤੀ, ਭਾਈ ਲਾਈਟ ਛੱਡ ਦਿਓ, ਦਿਨ ਤੇ ਭਲਾ ਕੁਛ ਕੁ ਘੰਟੇ ਛੱਡ ਦਿਆ ਕਰੋ, ਸੱਤ ਅੱਠ ਘੰਟੇ, ਇੰਨੇ ਨਾਲ ਰੋਜ਼ ਚੱਲ ਜੇ ਤੇ ਪਾਣੀ ਦਾ ਲੈਵਲ ਡਾਊਨ ਹੋ ਜੇ ਤੇ ਕਣਕਾਂ ਬਹਾਲ ਹੋ ਜਾਣ। ਇਹ ਕਾਫੀ ਪੁਰਾਣੀ ਸੇਮ ਦਾ, ਇਹ ਉੱਨੀ ਸੌ ਸਤਾਸੀ ਵੇਲੇ ਦੀ ਸੇਮ ਆਈ ਵੀ ਹੈ ਦੋਸਤੋ। ਦੋ ਹਜ਼ਾਰ ਚ ਇੱਥੇ ਕੁਛ ਵੀ ਕੋਈ ਵੀ ਫਸਲ ਉਹਨੂੰ ਹਟ ਗਈ ਸੀਗੀ। ਸੱਤ ਅੱਠ ਸਾਲਾਂ ਬਾਅਦ ਫਿਰ ਦੱਸਦੇ ਆ ਬਜ਼ੁਰਗ ਆਪਣੇ ਭਾਈ, ਉਸ ਤੋਂ ਬਾਅਦ ਅਸੀਂ ਜ਼ਮੀਨ ਵਾਹੀ ਤੇ ਉਸ ਤੋਂ ਬਾਅਦ ਕੁਛ ਕੁ ਏਰੀਏ ਚ ਇਦੋਂ ਗਾਂਹ ਗਾਂਹ ਵਾਲੇ ਚ ਫਸਲ ਹੋਈ। ਇਹ ਵੀ ਕਹਿੰਦੇ ਉਵੇਂ ਹੀ ਪਿਆ ਰਿਹਾ ਕੁਛ ਉਦੋਂ ਬਾਅਦ ਵੀ ਸੱਤ ਅੱਠ ਸਾਲਾਂ ਬਾਅਦ।
ਤੇ ਹੁਣ ਇਹਦੇ 'ਚ ਝੋਨਾ ਤਾਂ ਡੰਗਾ ਲਾਊ ਹੋ ਜਾਂਦਾ ਹੈ ਤੇ ਕਣਕ ਵਿੱਚ ਮਾਰ ਪੈ ਜਾਂਦੀ ਹੈ। ਜਿਵੇਂ ਹੁਣ ਇਹ ਪਾਣੀ ਉੱਤੇ ਆਇਆ ਖੜਾ, ਇਹ ਉੱਤੋਂ ਤਾਂ ਮੀਂਹ ਪੈ ਗਿਆ ਇੱਕ ਤਾਂ, ਇੱਕ ਥੜਾ ਪਾਣੀ ਦਾ ਲੈਵਲ ਅੱਗੇ ਹੀ ਉੱਚਾ ਸੀਗਾ, ਇਹਦੇ ਨਾਲ ਹੋਰ ਉੱਚਾ ਹੋ ਗਿਆ। ਆ ਪਾਣੀ ਦੇਖ ਲਓ ਤੁਸੀਂ ਦੋਸਤੋ, ਦੋ ਤਿੰਨ ਦਿਨ ਹੋ ਗਏ ਇਹਨੂੰ ਖੜੇ ਨੂੰ ਤੇ ਕਣਕਾਂ ਪੀਲੀਆਂ ਪੈਣੀਆਂ ਸ਼ੁਰੂ ਹੋ ਗਈਆਂ। ਜੇ ਲਾਈਟ ਆਵੇ ਇੱਕ ਦੋ ਤਿੰਨ ਚਾਰ ਪੰਜ, ਚਾਰ ਪੰਜ ਮੋਟਰਾਂ ਹੋਰ ਚੱਲਣ, ਇੱਕ ਸੋਲਰ ਵਾਲੀ ਚੱਲੀ ਜਾਂਦੀ, ਇੱਕ ਆਹ ਮੋਟਰ ਰਹੀ ਜਿਵੇਂ ਇੱਥੇ, ਇਹਦਾ ਪਾਣੀ ਆ ਜਿਹੜਾ ਸਾਹਮਣੇ ਕਾਹੀ ਉੱਗਰੀ ਵੀ ਨਾਲ ਸੇਮ ਵਾਲੇ ਦੇ ਜਾਵੇ ਇਹਦੇ ਚ, ਤੇ ਪਾਣੀ ਦਾ ਲੈਵਲ ਡਾਊਨ ਹੋਵੇ ਤੇ ਕਣਕਾਂ ਆਪਾਂ ਬਹਾਲ ਕਰਕੇ। ਜਿਹੜਾ ਇਦੋਂ ਪਹਿਲਾਂ ਰੇਹ ਸਪਰੇਅ ਦਾ ਖਰਚਾ ਕੀਤਾ ਉਹ ਸਾਰਾ ਫੇਲ ਹੋ ਗਿਆ। ਜਿਹੜਾ ਤੋਂ ਮੀਂਹ ਪੈ ਗਿਆ, ਪਾਣੀ ਖੜਾ, ਹੁਣ ਕਣਕਾਂ ਫੇਰ ਪੀਲੀਆਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਹੁਣ ਇਹ ਤੇ ਦੁਬਾਰਾ ਖਰਚਾ ਕਰਨਾ ਪਊਗਾ ਆਪਾਂ ਨੂੰ। ਤੇ ਜਿਹੜਾ ਆਹ ਆਪਾਂ ਤੇਲ ਸਾੜ ਰਹੇ ਹਾਂ, ਇਹ ਖਰਚਾ ਤੁਸੀਂ ਐਂ ਸਮਝ ਲਓ ਐਕਸਟਰਾ ਤੇ ਨਜਾਇਜ਼ ਹੋ ਰਿਹਾ। ਜਿਹੜਾ ਆਪਾਂ ਰੇਹ ਸਪਰੇਅ ਕਰਨਾ ਸੀ ਉਹ ਤਾਂ ਕਰਨਾ ਹੀ ਸੀਗਾ, ਤੇ ਆਹ ਖਰਚਾ ਨਜਾਇਜ਼ ਹੈ। ਤੇ ਸੋਲਰ ਵੀ ਉੱਧਰ ਚਲਾਤਾ, ਪਾਣੀ ਆਉਣਾ ਹੋ ਉੱਥੋਂ ਸ਼ੁਰੂ ਹੋ ਗਿਆ। ਜਿਵੇਂ ਇੱਧਰਲੀਆਂ ਕਣਕਾਂ 'ਚ ਪਾਣੀ ਖੜਾ, ਇਹ ਆਏ ਸਾਲ ਦਸੰਬਰ ਦੇ ਲਾਸਟ 'ਚ ਇਹੀ ਹਾਲ ਹੁੰਦਾ। ਕੀ ਕਹਿ ਰਹੀ ਫਿਰ ਕਣਕ ਆਪਣੀ?
ਤਾਂ ਬਹਿੰਦੀ ਲੱਗਦੀ ਆ।
ਠੀਕ ਹੈ, ਪਾਣੀ ਦਾ ਲੈਵਲ ਕੁਝ ਉੱਚਾ ਦੋਸਤੋ। ਹੂੰ ਬਿਜਲੀ ਵਾਲੇ ਬਾਈਆਂ ਨੂੰ ਬੇਨਤੀ ਕੀਤੀ ਹੈ ਬਾਈ ਲਾਈਟ ਛੱਡ ਦੋ। ਆਹ ਸਾਰਾ ਏਰੀਆ ਦੋਸਤੋ ਇਧਰ ਪਾਣੀ ਦੀ ਮਾਰ 'ਚ ਹੈ, ਥੋੜਾ ਪਾਣੀ ਜਮਾਂ ਬਾਹਰ ਨਿਕਲਿਆ ਖੜਾ। ਉਹ ਉਧਰ ਸੇਵਨ ਵਾਲੇ ਤੱਕ ਤੇ ਇੱਧਰ ਵੀ ਕੁਛ ਏਰੀਆ। ਆਹ ਬੋਰ ਦੀ ਆਪਾਂ ਇੱਥੇ ਟੀ ਪਾਈ ਸੀ ਪਿਛਲੇ ਸਾਲ, ਤੁਸੀਂ ਬਲੌਗਾਂ 'ਚ ਦੇਖਿਆ ਹੀ ਹੋਣਾ, ਇਸੇ ਕਰਕੇ ਆਪਾਂ ਪਾਈ ਸੀਗੀ। ਲਓ ਵੀ ਦੋਸਤੋ, ਸੋਲਰ ਦਾ ਪਾਣੀ ਇੱਧਰ ਆਉਣਾ ਹੋ ਗਿਆ ਸ਼ੁਰੂ, ਦੇਖੋ ਆਉਂਦਾ ਖੇਡਦਾ। ਤੇ ਫੀਟਰ ਨੇ ਵਾਹਵਾ ਹੱਥ ਕਾਲੇ ਕਰਾਏ, ਮਾੜੀ ਠੋਕਰ ਵਧਾ ਕੇ ਤੇ ਫਿਰ ਚਲਾਇਆ। ਬਾਕੀ ਤੁਹਾਨੂੰ ਪਤਾ ਠੰਡ 'ਚ ਹੱਥ ਵੀ ਨਹੀਂ ਖੁੱਲਦਾ। ਤੇ ਇੱਕ ਪਾਈਪਾਂ ਪਾਕੜੀਆਂ ਪਈਆਂ ਸੀਗੀਆਂ, ਮਾੜੀਆਂ ਮਾੜੀਆਂ ਗਰਮ ਜਿਹੇ ਕਰਕੇ ਸੇਕਾ ਮਾੜਾ ਮਾੜਾ ਜਿਹਾ ਦਬਾ ਕੇ ਦੇ ਨਰਮ ਜਿਹੀਆਂ ਕਰਕੇ ਚਲਾਈਆਂ। ਤੇ ਇਹ ਫੀਟਰਾਂ ਦਾ ਇਹੀ ਹਾਲ ਆ।
ਲੱਗ ਗਿਆ ਕਿ ਤੇਰੇ ਵੇਖਣ ਵਾਲਾ।
ਜਿਹੜੇ ਦੋਸਤੋ ਇਹ ਫੀਟਰ ਹੈ, ਇਹਨੂੰ ਜਵਾਕਾਂ ਨੂੰ ਸਾਂਭ ਸਾਂਭ ਚਲਾਉਣਾ ਪੈਂਦਾ ਤੇ ਇਹਨਾਂ ਦੇ ਕੋਲੇ ਮੰਜਾ ਡਾਹੁਣਾ ਪੈਂਦਾ। ਪੁੱਛੋ ਕਿਉਂ? ਜੇ ਪਾਣੀ ਛੱਡ ਗਈ ਮੋਟਰ ਇਧਰੋਂ ਤੇ ਵਿੱਚੋਂ ਇਹਨੇ ਕੁਛ ਨਾ ਕੁਛ ਭੰਨ ਦੇਣਾ। ਤੇ ਮੈਂ ਥੋੜਾ ਥੋੜਾ ਪਾਣੀ ਆਉਣ ਆਉਂਦਾ ਰਹਿਣਾ ਚਾਹੀਦਾ। ਤੇ ਆਪਾਂ ਤੁਹਾਨੂੰ ਦਿਖਾਉਣੇ ਉਧਰ ਪਾਣੀ। ਚੱਲੇ ਆਪਾਂ ਫਿਰ ਸਾਰੇ ਮਾਰਦੇ ਹਾਂ ਗੇੜਾ ਸੇਵਨ ਵਾਲੇ ਤੱਕ ਆਪਾਂ।
ਤੇਜ਼ ਹੋ ਗਿਆ ਸੀ।
ਹੌਲੀ ਹੌਲੀ ਸੈੱਟ ਹੋ ਜਾਊਗਾ ਆਪੇ। ਬਾਬਾ ਜੀਆਂ ਦੇ ਫੀਟਰ ਤੇਜ਼ ਹੋ ਗਿਆ। ਤੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਬੋਰ ਚਲਾਏ ਨਾਲ ਪਾਣੀ ਆਪਾਂ ਥੱਲੇ ਜਾਊਗਾ। ਜਿਸੇ ਜਿਸੇ ਧਰਤੀ ਦੇ ਰੋਮ ਖੁੱਲੇ ਆ। ਆਹ ਦੇਖੋ ਇੱਥੇ ਬੁਲਬੁਲ ਉੱਠਣ ਲੱਗ ਪਏ ਜਿਵੇਂ। ਆਹ ਚੈੱਕ ਕਰੋ, ਇਹ ਪਾਣੀ ਦੋਸਤੋ ਕਹਿੰਦੇ ਡਾਊਨ ਜਾਂਦਾ। ਇੱਥੇ ਆਪਣੀ ਪਾਈ ਵੀ ਟੀ। ਇਹ ਜਿਹੜਾ ਫੀਟਰ ਹੈ ਦੋਸਤੋ, ਸਾਲ 'ਚ ਇੱਕ ਮਹੀਨਾ ਚੱਲਣਾ ਇਹਨੇ। ਗਰਮੀਆਂ 'ਚ ਇਹ ਲੈਂਦਾ ਦਮ ਨਾ, ਅਸੀਂ ਇਹਨੂੰ ਚਲਾਉਣਾ ਝੋਨੇ ਵੇਲੇ। ਇਹ ਚੱਲਦਾ ਦਸੰਬਰ ਮਹੀਨੇ 'ਚ ਆ ਕੇ। ਮਗਲੈਲ ਵਾਲੇ ਦਾ ਬਦਲਤਾ ਆਪਾਂ। ਤੇ ਗਿਆਰਾਂ ਮਹੀਨੇ ਲੈਂਦਾ ਦਮ ਤੇ ਇੱਕ ਮਹੀਨੇ ਤੋਂ ਲੈਂਦਾ ਆਪਾਂ ਕੰਮ। ਤੇ ਮਿਲਦੇ ਆ ਤੁਹਾਨੂੰ ਫਿਰ ਥੱਲੇ, ਦਿਖਾਉਣੇ ਆ ਪਾਣੀ। ਹੁਣ ਦੋਸਤੋ ਇਸ ਤੋਂ ਬਾਅਦ ਜਦੋਂ ਮਾੜਾ ਜਿਹਾ ਪਾਣੀ ਸੁੱਕਿਆ, ਇਹਦੇ ਉੱਤੇ ਆਪਾਂ ਸਪਰੇਆਂ ਦਾ ਬਰਸਾਵਾਂਗੇ ਮੀਂਹ, ਗਰਦ ਕੱਢਣੀ ਪਊਗੀ ਸਪਰੇਆਂ ਦੀ ਤੇ ਫੇਰ ਕਣਕ ਜਾ ਕੇ ਤੇ ਬਹਾਲ ਹੋਣੀ ਹੈ, ਨਹੀਂ ਤਾਂ ਇਹਨੇ ਦਿਨੋਂ ਦਿਨ ਦਬਦੀ ਜਾਣਾ। ਯੂਰੀਆ ਵਗੈਰਾ ਛਿੜਕ ਕੇ ਉੱਤੇ, ਤਾਕਤ ਵਾਲੀਆਂ ਦਵਾਈਆਂ ਹੋਰ। ਤੇ ਇੱਧਰ ਆ ਗਿਆ ਆਪਣਾ ਮੋਟਰ ਤੋਂ ਹੇਠ ਦਾ ਢੱਕਣ। ਤੇ ਆਹ ਦੇਖੋ ਦੋਸਤੋ, ਜਦੋਂ ਸੋਲਰ ਬੰਦ ਹੋ ਜਾਂਦੀ ਹੈ ਉਦੋਂ ਆਪਾਂ ਨੱਕੇ ਖੋਲ ਦਿੰਦੇ ਹਾਂ। ਜਿਹੜਾ ਪਾਣੀ ਇਕੱਠਾ ਹੋ ਕੇ ਇੱਥੇ ਆ ਜਾਂਦਾ ਤੇ ਰਾਤ ਰਾਤ ਨਿਕਲ ਜਾਂਦਾ। ਤੜਕੇ ਆ ਕੇ ਫੇਰ ਸੋਲਰ ਚਲਾ ਦਿੰਦੇ ਆ ਤੇ ਨੱਕੇ ਬੰਨ੍ਹਦੇ ਆ। ਆ ਪਾਣੀ ਦੋਸਤੋ ਤੁਸੀਂ ਦੇਖ ਲਓ, ਇੱਥੇ ਆ ਖਾਲੀਆਂ ਦੇ ਵੱਟਾਂ ਵਾਲੀਆਂ ਖਾਲੀਆਂ ਨਾਲ ਇਕੱਠਾ ਹੋ ਜਾਂਦਾ। ਲਓ ਵੀ ਦੋਸਤੋ, ਇੱਕ ਬੈਡ ਨਿਊਜ਼, ਤੇ ਇੱਥੇ ਆਏ ਸੀਗੇ ਬੰਦੇ ਆਪਣੇ ਵੇਖਣ ਪਾਣੀ ਆਇਆ ਕਿ ਨਹੀਂ ਆਇਆ, ਤੇ ਪਾਣੀ ਇੱਥੇ ਆਇਆ ਨਹੀਂ ਕਹਿੰਦੇ। ਉਹ ਤਾਂ ਜਿਹੜਾ ਵਿੱਚ ਪੈਪ ਦੇ ਵਿੱਚ ਜਿਹੜਾ ਦਬਾਅ ਬਣਿਆ, ਬਸ ਉਹੀ ਪਾਣੀ ਨਾਲ ਫੀਟਰ ਚ ਆਈ ਜਾਂਦਾ ਤੇ ਫੀਟਰ ਚੱਲੀ ਜਾਂਦਾ, ਨਹੀਂ ਤਾਂ ਗਰਮ ਹੋ ਜੇ ਫੀਟਰ। ਤੇ ਆਪਾਂ ਬਹਿਨੇ ਇੱਥੇ ਤੇ ਜੇ ਪਾਣੀ ਆ ਗਿਆ ਆਪਾਂ ਮਾਰਾਂਗੇ ਉਹਨਾਂ ਨੂੰ ਬੋਲ, ਭਾਈ ਪਾਣੀ ਆ ਚੁੱਕਿਆ। ਤੇ ਆਪਾਂ ਲਾਉਣੇ ਇੱਥੇ ਫਿਰ ਡੇਰੇ ਤੇ ਦਿਖਾਉਣੇ ਤੁਹਾਨੂੰ ਕਣਕਾਂ ਦੇ ਮਾੜੇ ਹਾਲਾਤ।
ਆਹ ਦੇਖੋ, ਪੀਲੀਆਂ ਪੈਣੀਆਂ ਕਣਕਾਂ ਸ਼ੁਰੂ ਹੋ ਗਈਆਂ। ਇਸੇ ਕਰਕੇ ਇਹ ਐਕਸਟਰਾ ਖਰਚਾ ਆਪਾਂ ਕਰ ਰਹੇ ਹਾਂ ਕਣਕ ਦੇ ਉੱਤੇ, ਨਹੀਂ ਤਾਂ ਜੇ ਮੀਂਹ ਨਾ ਪੈਂਦਾ ਫਿਰ ਵੀ ਲਗਭਗ ਕਣਕ ਸਹੀ ਰਹਿੰਦੀ। ਤੇ ਇੱਧਰ ਢੱਕਣ ਖੁੱਲੇ ਪਏ ਆ, ਪਾਣੀ ਆਇਆ ਨਹੀਂ। ਇੱਧਰ ਵੀ ਚੈੱਕ ਕਰੋ, ਕਣਕਾਂ ਪੀਲੀਆਂ ਪੈਣੀਆਂ ਸ਼ੁਰੂ ਹੋ ਗਈਆਂ। ਖੜੇ ਆ ਫਿਰ ਆਪਾਂ ਉਡੀਕ 'ਚ। ਲਓ ਵੀ ਦੋਸਤੋ, ਪਾਣੀ ਕਹਿੰਦੇ ਹੁਣ ਚੱਕਿਆ ਫੀਟਰ ਨੇ। ਕਹਿੰਦੇ ਤਿੰਨ ਪਾਈਪਾਂ ਥਾਈ ਦੀ ਪਾਣੀ ਆਉਂਦਾ, ਥਰਡੀ ਪਾਈਪ ਮੈਨੂੰ ਐ ਲੱਗਦਾ ਪਾਣੀ ਬਾਹਲਾ ਕੱਢਦੀ, ਉਤਲੀਆਂ ਬੰਦ ਕਰਦੀ। ਮੈਂ ਕਹਿਣਾ ਕੀ ਰਿਹਾ ਦੋਸਤੋ, ਫਿਰ ਦੱਸੋ ਕਾਂ। ਆ ਆਪਣੇ ਦੋ ਵੀਲੇ ਫੀਟਰ ਦਾ ਪਾਣੀ, ਪਾਣੀ ਦਾ ਤੁਹਾਨੂੰ ਪਤਾ ਫਿਰ ਪਾਣੀ ਤਾਂ ਨਾ ਕੱਢੂਗੀ, ਪਾਣੀ ਤਾਂ ਜਮਾ ਮੋਟਰ ਤੇ ਗਲ ਤੱਕ ਆਇਆ ਪਿਆ। ਕਰੋ ਚੈੱਕ। ਤੇ ਚੱਲਦੇ ਆਂ ਆਪਾਂ ਦੋਸਤੋ ਫੀਟਰ ਕੋਲੇ ਹੁਣ ਦੁਬਾਰਾ। ਪਾਣੀ ਆ ਚੁੱਕਿਆ, ਕੁਛ ਪਾਣੀ ਉਧਰ ਜਾ ਰਿਹਾ, ਉਧਰ ਸੋਲਰ ਦੇ ਪਾਣੀ ਦਾ ਦਬਾਅ ਹੋਇਆ ਤੇ ਪਾਣੀ ਐਨ ਜਾਊਗਾ। ਲਓ ਵੀ ਦੋਸਤੋ, ਪਾਣੀ ਚੈੱਕ ਕਰੋ ਕਿਵੇਂ ਖੜਾ ਕਣਕਾਂ 'ਚ। ਪੀਲੀਆਂ ਵੀ ਵੇਖੋ ਕਿੰਨੀਆਂ ਪੈ ਗਈਆਂ ਕਣਕਾਂ। ਇੱਧਰ ਉੱਚੇ ਥਾਂ 'ਚ ਖੜਾ, ਨੀਵੇਂ 'ਚ ਤਾਂ ਖੜਨਾ ਹੀ ਖੜਨਾ। ਦੇਖੋ ਪਾਣੀ ਕਿਵੇਂ ਖੜਾ ਕਣਕਾਂ 'ਚ। ਦਿਖਾਉਣਾ ਤੁਹਾਨੂੰ ਅੱਗੇ ਟੋਹਾ ਪੱਟਿਆ ਸੀਗਾ, ਉੱਥੇ ਪਾਣੀ ਦਾ ਲੈਵਲ ਕਿੱਥੇ ਜਿਆ। ਆਹ ਟੋਹਾ ਪੱਟਿਆ ਜਮਾਂ ਬਾਹਰ ਆਇਆ ਫਿਰਦਾ ਟੋਹੇ 'ਚ ਕਹਿੰਦੇ। ਧੰਨਵਾਦ ਬਲੌਗ ਨੂੰ ਦੇਖਣ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਜਾਣਾ ਦੋਸਤੋ।